ਭਾਰੀ ਬਰਸਾਤ ਨੇ ਤਬਾਹੀ ਮਚਾ ਦਿੱਤੀ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ Paonta Sahib ਦੇ ਅੰਬੋਆ ਇਲਾਕੇ ਦੀਆਂ, ਜਿੱਥੇ ਕਿ ਭਾਰੀ ਮੀਂਹ ਨੇ ਤਬਾਹੀ ਮਚਾਈ ਹੈ। ਜ਼ਿਲ੍ਹਾ ਸਿਰਮੌਰ ਦੇ Paonta Sahib ਸਬ ਡਿਵੀਜ਼ਨ ਦੇ ਪੰਡੂਣੀ ਦੇ ਵਿੱਚ ਜੰਗਲ ਦੇ ਵਿੱਚ ਬੱਦਲ ਫਟ ਗਿਆ। ਦੇਰ ਰਾਤ ਜਦੋਂ ਬੱਦਲ ਫਟਦਾ ਹੈ, ਉਸ ਤੋਂ ਬਾਅਦ ਤਸਵੀਰਾਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਇੱਕ ਵਾਰ ਤਾਂ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਕਿਸ ਕਦਰ ਸੜਕਾਂ ਧੱਸ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਥਿਤੀ ਕਾਫੀ ਜ਼ਿਆਦਾ ਭਿਆਨਕ ਹੈ। ਜੀ ਹਾਂ, ਹੜ੍ਹ ਵਰਗੀ ਸਥਿਤੀ ਪੈਦਾ ਹੋਈ ਹੈ। ਬਰਸਾਤ ਦੇ ਪਾਣੀ ਦੇ ਨਾਲ ਕਿਸ ਤਰ੍ਹਾਂ ਸਭ ਕੁਝ ਰੁੜਿਆ ਜਾਂਦਾ ਹੈ, ਤਸਵੀਰਾਂ 'ਚ ਵੇਖ ਸਕਦੇ ਹੋ। ਬੱਦਲ ਫਟਣ ਦੇ ਕਾਰਨ ਪਿੰਡ ਦੇ ਕਿਸਾਨਾਂ ਦੀਆਂ ਲੱਖਾਂ ਰੁਪਏ ਦੀਆਂ ਫਸਲਾਂ ਤਬਾਹ ਹੋਈਆਂ ਨੇ। ਜੀ ਹਾਂ, ਕਿਸਾਨਾਂ ਦੇ ਅੱਖਾਂ ਦੇ ਵਿੱਚ ਅਥਰੂ ਆਏ ਨੇ, ਕਾਰਨ ਕਿ ਇਸ ਬਰਸਾਤ ਨੇ ਉਹਨਾਂ ਦੀਆਂ ਫਸਲਾਂ ਨੂੰ ਤਬਾਹ ਕਰ ਦਿੱਤਾ ਹੈ। ਬੁਰਾ ਹਾਲ ਹੈ ਪਿੰਡ ਦਾ। Paonta Sahib ਦੇ ਨਜ਼ਦੀਕੀ ਪਿੰਡ ਦੀ ਤਸਵੀਰ ਸਾਹਮਣੇ ਆਈ ਹੈ। ਬੱਦਲ ਫਟਣ ਦੇ ਕਾਰਨ ਕਿਸ ਤਰ੍ਹਾਂ ਤਬਾਹੀ ਦਾ ਮੰਜ਼ਰ ਤੁਸੀਂ ਵੇਖ ਸਕਦੇ ਹੋ। ਜੀ ਹਾਂ, ਅੰਬੋਆ ਪੰਚਾਇਤ ਦੇ ਪਿੰਡ ਅਟਵਾਲ ਦੇ ਨਾਲ ਲੱਗਦੀ ਖੱਡ ਦੇ ਵਿੱਚ ਮਲਬਾ ਡਿੱਗਿਆ, ਜਿਸ ਦੇ ਕਾਰਨ ਇੱਕ ਉੱਥੋਂ ਦੇ ਵਾਸੀ ਦੀ ਮੌਤ ਹੋ ਜਾਂਦੀ ਹੈ। ਵਾਸੀ ਘਰ ਦੇ ਕੋਲ ਹੀ ਸੋ ਰਿਹਾ ਸੀ, ਅਚਾਨਕ ਮਲਬਾ ਡਿੱਗ ਜਾਂਦਾ ਹੈ ਘਰ ਤੇ ਤੇ ਉਸ ਦੀ ਮੌਤ ਹੋ ਗਈ। ਉਧਰ ਹੀ ਦੱਸਿਆ ਜਾ ਰਿਹਾ ਹੈ ਕਿ ਫਿਲਹਾਲ ਹੋਰ ਕੋਈ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ, ਪਰ ਤਸਵੀਰਾਂ ਜਿੱਥੇ ਬੱਦਲ ਫਟਿਆ ਉਸ ਤੋਂ ਬਾਅਦ ਜਿਹੜੀਆਂ ਕਿ ਸਾਹਮਣੇ ਆਉਂਦੀਆਂ ਨੇ, ਵੇਖ ਸਕਦੇ ਹੋ ਕਿ ਸੜਕਾਂ ਦੀਆਂ ਸੜਕਾਂ ਅੰਦਰ ਧੱਸ ਗਈਆਂ ਨੇ। ਜੇਕਰ ਤੁਸੀਂ ਵੀ ਇਸ ਸਾਈਡ ਜਾਣ ਦੀ ਸੋਚ ਰਹੇ ਹੋ, ਜ਼ਰਾ ਇਹ ਖਬਰ ਦੇਖ ਲਓ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਸ਼ੇਅਰ ਕਰ ਦੇਵੋ।